ਹਰਿਆਣਾ ਦੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਕਿਸਾਨ ਹੱਕਾਂ ਲਈ ਮਰਨ ਵਰਤ ਤੇ ਬੈਠੇ ਲਈ ਭਾਰਤ ਸਰਕਾਰ ਵੱਲੋਂ, ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰਾਲੇ ਦੇ ਜੁਆਇੰਟ ਸਕੱਤਰ ਵੱਲੋਂ ਜਿਹੜੀ ਤਜਵੀਜ਼ ਲੈ ਕੇ ਆਏ, ਉਹ ਇੱਕ ਚੰਗਾ ਹੁੰਗਾਰਾ ਹੈ, ਪਹਿਲਕਦਮੀ ਹੈ, ਸ਼ਲਾਘਾਯੋਗ, ਦੇਰ ਆਏ ਦਰੁਸਤ ਵਾਲਾ ਕਦਮ ਆ ਔਰ ਮੈਂ ਸਮਝਦਾ ਇਹਦੀ ਪ੍ਰਸ਼ੰਸਾ ਕਰਨੀ ਬਣਦੀ ਆ। ਔਰ ਇਹ ਤੋਂ ਵੀ ਵੱਡੀ ਗੱਲ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਇਹਦਾ ਹਾਂ ਪੱਖਾ ਹੁੰਗਾਰਾ ਭਰਿਆ, ਇਹ ਵੀ ਬਹੁਤ ਸ਼ਲਾਘਾ ਵਾਲੀ ਗੱਲ ਆ। ਤੇ ਸਭ ਤੋਂ ਵੱਡੀ ਗੱਲ ਕਿ ਮਰਨ ਵਰਤ ਤੇ ਪਿਛਲੇ 54-55 ਦਿਨਾਂ ਤੋਂ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਹਾਂ ਪੱਖੀ ਹੁੰਗਾਰਾ ਕਿਸਾਨੀ ਦੇ ਚੰਗੇ ਭਵਿੱਖ ਲਈ, ਕਿਸਾਨੀ ਸੰਘਰਸ਼ ਦੀ ਸਫਲਤਾ ਲਈ ਭਰਿਆ, ਉਹ ਹੋਰ ਵੀ ਚੰਗਾ ਅਤੇ ਪ੍ਰਸ਼ੰਸਾਯੋਗ ਕਦਮ ਆ। ਅਸੀਂ ਆਸ ਕਰਦੇ ਹਾਂ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ 14 ਫਰਵਰੀ ਨੂੰ ਹੋ ਰਹੀ ਮੀਟਿੰਗ ਦੇ ਚੰਗੇ ਨਤੀਜੇ ਨਿਕਲਣ। ਕਿਸਾਨ ਜਥੇਬੰਦੀਆਂ ਦਾ ਏਕਾ ਜਿਹੜਾ, ਕਿਸਾਨ ਜਥੇਬੰਦੀਆਂ ਦੀ ਇੱਕ ਸੁਰ ਜਿਹੜੀ ਆ, ਅੱਜ ਸਮੇਂ ਦੀ ਲੋੜ ਆ ਮੈਂ ਸਮਝਦਾ। ਔਰ 14 ਤਰੀਕ ਦੀ ਮੀਟਿੰਗ ਦੇ ਵਿੱਚ ਸਾਰੇ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹਨਾਂ ਵੱਲ ਚਰਚਾ ਕਰਕੇ ਉਹਨਾਂ ਦੇ ਹੱਲ ਲੱਭੇ ਜਾਣ, ਭਾਰਤ ਸਰਕਾਰ ਨੂੰ ਅਸੀਂ ਜ਼ਰੂਰ ਅਪੀਲ ਕਰਾਂਗੇ। ਭਾਰਤ ਸਰਕਾਰ ਵੱਲੋਂ, ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰਾਲੇ ਦੇ ਜੁਆਇੰਟ ਸਕੱਤਰ ਵੱਲੋਂ ਜਿਹੜੀ ਤਜਵੀਜ਼ ਲੈ ਕੇ ਆਏ, ਉਹ ਇੱਕ ਚੰਗਾ ਹੁੰਗਾਰਾ ਹੈ, ਪਹਿਲਕਦਮੀ ਹੈ, ਸ਼ਲਾਘਾਯੋਗ, ਦੇਰ ਆਏ ਦਰੁਸਤ ਵਾਲਾ ਕਦਮ ਆ ਔਰ ਮੈਂ ਸਮਝਦਾ ਇਹਦੀ ਪ੍ਰਸ਼ੰਸਾ ਕਰਨੀ ਬਣਦੀ ਆ। ਔਰ ਇਹ ਤੋਂ ਵੀ ਵੱਡੀ ਗੱਲ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਇਹਦਾ ਹਾਂ ਪੱਖਾ ਹੁੰਗਾਰਾ ਭਰਿਆ, ਇਹ ਵੀ ਬਹੁਤ ਸ਼ਲਾਘਾ ਵਾਲੀ ਗੱਲ ਆ। ਤੇ ਸਭ ਤੋਂ ਵੱਡੀ ਗੱਲ ਕਿ ਮਰਨ ਵਰਤ ਤੇ ਪਿਛਲੇ 54-55 ਦਿਨਾਂ ਤੋਂ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਹਾਂ ਪੱਖੀ ਹੁੰਗਾਰਾ ਕਿਸਾਨੀ ਦੇ ਚੰਗੇ ਭਵਿੱਖ ਲਈ, ਕਿਸਾਨੀ ਸੰਘਰਸ਼ ਦੀ ਸਫਲਤਾ ਲਈ ਭਰਿਆ, ਉਹ ਹੋਰ ਵੀ ਚੰਗਾ ਅਤੇ ਪ੍ਰਸ਼ੰਸਾਯੋਗ ਕਦਮ ਆ। ਅਸੀਂ ਆਸ ਕਰਦੇ ਹਾਂ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ 14 ਫਰਵਰੀ ਨੂੰ ਹੋ ਰਹੀ ਮੀਟਿੰਗ ਦੇ ਚੰਗੇ ਨਤੀਜੇ ਨਿਕਲਣ। ਕਿਸਾਨ ਜਥੇਬੰਦੀਆਂ ਦਾ ਏਕਾ ਜਿਹੜਾ, ਕਿਸਾਨ ਜਥੇਬੰਦੀਆਂ ਦੀ ਇੱਕ ਸੁਰ ਜਿਹੜੀ ਆ, ਅੱਜ ਸਮੇਂ ਦੀ ਲੋੜ ਆ ਮੈਂ ਸਮਝਦਾ। ਔਰ 14 ਤਰੀਕ ਦੀ ਮੀਟਿੰਗ ਦੇ ਵਿੱਚ ਸਾਰੇ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹਨਾਂ ਵੱਲ ਚਰਚਾ ਕਰਕੇ ਉਹਨਾਂ ਦੇ ਹੱਲ ਲੱਭੇ ਜਾਣ, ਭਾਰਤ ਸਰਕਾਰ ਨੂੰ ਅਸੀਂ ਜ਼ਰੂਰ ਅਪੀਲ ਕਰਾਂਗੇ। ਭਾਰਤ ਸਰਕਾਰ ਵੱਲੋਂ, ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰਾਲੇ ਦੇ ਜੁਆਇੰਟ ਸਕੱਤਰ ਵੱਲੋਂ ਜਿਹੜੀ ਤਜਵੀਜ਼ ਲੈ ਕੇ ਆਏ, ਉਹ ਇੱਕ ਚੰਗਾ ਹੁੰਗਾਰਾ ਹੈ, ਪਹਿਲਕਦਮੀ ਹੈ, ਸ਼ਲਾਘਾਯੋਗ, ਦੇਰ ਆਏ ਦਰੁਸਤ ਵਾਲਾ ਕਦਮ ਆ ਔਰ ਮੈਂ ਸਮਝਦਾ ਇਹਦੀ ਪ੍ਰਸ਼ੰਸਾ ਕਰਨੀ ਬਣਦੀ ਆ। ਔਰ ਇਹ ਤੋਂ ਵੀ ਵੱਡੀ ਗੱਲ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਇਹਦਾ ਹਾਂ ਪੱਖਾ ਹੁੰਗਾਰਾ ਭਰਿਆ, ਇਹ ਵੀ ਬਹੁਤ ਸ਼ਲਾਘਾ ਵਾਲੀ ਗੱਲ ਆ। ਤੇ ਸਭ ਤੋਂ ਵੱਡੀ ਗੱਲ ਕਿ ਮਰਨ ਵਰਤ ਤੇ ਪਿਛਲੇ 54-55 ਦਿਨਾਂ ਤੋਂ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਹਾਂ ਪੱਖੀ ਹੁੰਗਾਰਾ ਕਿਸਾਨੀ ਦੇ ਚੰਗੇ ਭਵਿੱਖ ਲਈ, ਕਿਸਾਨੀ ਸੰਘਰਸ਼ ਦੀ ਸਫਲਤਾ ਲਈ ਭਰਿਆ, ਉਹ ਹੋਰ ਵੀ ਚੰਗਾ ਅਤੇ ਪ੍ਰਸ਼ੰਸਾਯੋਗ ਕਦਮ ਆ। ਅਸੀਂ ਆਸ ਕਰਦੇ ਹਾਂ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ 14 ਫਰਵਰੀ ਨੂੰ ਹੋ ਰਹੀ ਮੀਟਿੰਗ ਦੇ ਚੰਗੇ ਨਤੀਜੇ ਨਿਕਲਣ। ਕਿਸਾਨ ਜਥੇਬੰਦੀਆਂ ਦਾ ਏਕਾ ਜਿਹੜਾ, ਕਿਸਾਨ ਜਥੇਬੰਦੀਆਂ ਦੀ ਇੱਕ ਸੁਰ ਜਿਹੜੀ ਆ, ਅੱਜ ਸਮੇਂ ਦੀ ਲੋੜ ਆ ਮੈਂ ਸਮਝਦਾ। ਔਰ 14 ਤਰੀਕ ਦੀ ਮੀਟਿੰਗ ਦੇ ਵਿੱਚ ਸਾਰੇ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹਨਾਂ ਵੱਲ ਚਰਚਾ ਕਰਕੇ ਉਹਨਾਂ ਦੇ ਹੱਲ ਲੱਭੇ ਜਾਣ, ਭਾਰਤ ਸਰਕਾਰ ਨੂੰ ਅਸੀਂ ਜ਼ਰੂਰ ਅਪੀਲ ਕਰਾਂਗੇ।